ਰਾਤ ਨੂੰ ਜੇਕਰ ਨੀਂਦ ਨਾ ਪੂਰੀ ਹੋਵੇ ਨਾ, ਸਾਡਾ ਦਿਮਾਗ ਨਹੀਂ ਰਿਲੈਕਸ ਹੁੰਦਾ। ਅਗਲੇ ਦਿਨ ਅਸੀਂ ਬਹੁਤ ਲੋ ਐਨਰਜੀ ਫੀਲ ਕਰਦੇ ਹਾਂ, ਥੱਕੇ ਥੱਕੇ ਮਹਿਸੂਸ ਕਰਦੇ ਹਾਂ, ਸਾਡੀ ਕੰਸੰਟ੍ਰੇਸ਼ਨ ਕੰਮ ਦੇ ਉੱਤੇ ਲੱਗਦੀ ਨਹੀਂ ਹੈਗੀ, ਸਾਡਾ ਕੰਮ ਤੇ ਮਨ ਨਹੀਂ ਲੱਗਦਾ, ਸਾਨੂੰ ਸੁਸਤੀ ਬਹੁਤ ਜ਼ਿਆਦਾ ਰਹਿੰਦੀ ਹੈ। ਦੇਖੋ, ਸਟ੍ਰੈਸ ਤੇ ਐਂਜ਼ਾਈਟੀ ਕੰਮ ਕਾਰ ਤੋਂ ਅੱਜਕੱਲ ਥੋੜੀ ਬਹੁਤ ਹੋ ਹੀ ਜਾਂਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਰਾਤ ਨੂੰ ਤੁਸੀਂ ਨੀਂਦ ਦੀ ਗੋਲੀ ਖਾ ਕੇ ਸੋਵੋ। ਆਯੁਰਵੇਦ ਦੇ ਵਿੱਚ ਸਟ੍ਰੈਸ ਐਂਡ ਐਂਜ਼ਾਈਟੀ ਅਤੇ ਵਧੀਆ ਨੀਂਦ ਲਿਆਉਣ ਦੇ ਲਈ ਬਹੁਤ ਹੀ ਬਾਕਮਾਲ ਜੜੀਆਂ ਬੂਟੀਆਂ ਨੇ, ਜਿਵੇਂ ਕਿ ਅਸ਼ਵਗੰਧਾ, ਸਰਪਗੰਧਾ, ਬ੍ਰਹਮੀ, ਸੰਖ ਪੁਸ਼ਪੀ, ਜਟਾਮਾਸੀ। ਇਹਨਾਂ ਸਾਰੀਆਂ ਜੜੀਆਂ ਬੂਟੀਆਂ ਨਾਲ ਤਿਆਰ ਸਾਡੀ ਇੱਕ ਦਵਾਈ ਆਉਂਦੀ ਹੈ ਜੀ, ਜਿਸ ਦਾ ਨਾਮ ਹੈ M R five mind relaxant with five herbs, ਜਿਹਦੇ ਸੇਵਨ ਦੇ ਨਾਲ ਤੁਹਾਡੀ ਕੰਸੰਟ੍ਰੇਸ਼ਨ ਪਾਵਰ ਵੱਧਦੀ ਹੈ, ਤੁਹਾਡਾ ਕੰਮ ਦੇ ਵਿੱਚ ਫੋਕਸ ਜ਼ਿਆਦਾ ਵੱਧਦਾ ਹੈ, ਤੁਹਾਨੂੰ ਬੱਚਿਆਂ ਦੇ ਵਾਂਗੂ ਬਹੁਤ ਵਧੀਆ ਅੱਛੀ ਰਾਤ ਨੂੰ ਨੀਂਦ ਆਉਂਦੀ ਹੈ, ਤੁਹਾਡੇ ਹਾਈ ਬੀਪੀ ਦੇ ਉੱਤੇ ਵੀ ਕੰਮ ਕਰਦੀ ਹੈ, ਤੁਹਾਡੀ ਮੈਮਰੀ ਵੀ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਸੋ ਸਾਡੀ ਵੈਬਸਾਈਟ ਤੋਂ ਤੁਸੀਂ ਆਰਡਰ ਕਰ ਸਕਦੇ ਹੋ M R five. ਜਿਨ੍ਹਾਂ ਨੂੰ ਸਟ੍ਰੈਸ ਐਂਡ ਐਂਜ਼ਾਈਟੀ ਹੋਵੇ, ਉਹਨਾਂ ਦਾ ਲਿਵਰ ਵੀ ਕਮਜ਼ੋਰ ਹੁੰਦਾ, ਉਹਦੇ ਵਾਸਤੇ ਤੁਸੀਂ ਆਰਡਰ ਕਰ ਸਕਦੇ ਹੋ V R liver care tablet. ਸਾਡੀ ਬਾਕਮਾਲ ਲਿਵਰ ਦੀ ਤਾਕਤ ਦੇ ਵਾਸਤੇ ਗੋਲੀ ਆਉਂਦੀ ਹੈ। ਤੇ ਜੇਕਰ ਤੁਹਾਨੂੰ ਥੋੜਾ ਬਹੁਤ ਤੇਜ਼ਾਬ ਵੀ ਨਾਲ ਬਣਦਾ ਹੈ ਤੇ ਤੁਸੀਂ ਨਾਲ ਲੈ ਸਕਦੇ ਹੋ ਐਸਿਡ ਗੋਨ। ਇਹ ਦਵਾਈ ਬਹੁਤ ਹੀ ਵਧੀਆ ਜੋ ਕਿ ਤੇਜ਼ਾਬੀਪਨ ਨੂੰ ਹਟਾਉਂਦੀ ਹੈ ਤੇ ਬੰਦਾ ਬਹੁਤ ਰਿਲੈਕਸ ਮਹਿਸੂਸ ਕਰਦਾ ਆ। ਇਹ ਤਿੰਨੇ ਦਵਾਈਆਂ ਮਾਈਂਡ ਤੇ ਬਾਡੀ ਨੂੰ ਬਹੁਤ ਜ਼ਿਆਦਾ ਰਿਲੈਕਸ ਕਰਦੀਆਂ ਨੇ। ਵਧੇਰੇ ਜਾਣਕਾਰੀ ਲਈ ਤੁਸੀਂ ਮੇਰੇ ਕਿਸੇ ਵੀ ਸੈਂਟਰ ਖਰੜ ਜਾਂ ਅੰਮ੍ਰਿਤਸਰ ਵਿੱਚ ਵਿਜ਼ਿਟ ਕਰ ਸਕਦੇ ਹੋ, ਜਿੱਥੇ ਡਾਕਟਰ ਦੀ ਕੰਸਲਟੇਸ਼ਨ ਬਿਲਕੁਲ ਫ੍ਰੀ ਹੈ। ਤੁਹਾਡਾ ਆਪਣਾ ਵੈਦ ਰੰਧਾਵਾ।